ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੱਗੀ ਬਾਈ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਖਡੂਰ ਸਾਹਿਬ। ਦੇਖੋ, ਬਹੁਤ ਸੋਹਣੇ ਸੋਹਣੇ ਝੋਟੀਆਂ ਲੈ ਕੇ ਆਂਦੇ ਬਾਈ ਉਹਨਾਂ ਨਾਲ ਨੀਲੀ, ਮੋਹਰਾ, ਮੀਣੀਆਂ ਛਾਣੀਆਂ ਕਈ ਲੈ ਕੇ ਆਂਦੀਆਂ। ਆਓ ਬਾਈ ਜੀ ਨਾਲ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਮਹਾਰਾਜ ਦੀ ਕਿਰਪਾ ਜੀ, ਤੁਸੀਂ ਸੁਣਾਓ?
ਚਲੋ ਠੀਕ ਹੈ।
ਹੋਰ ਜੀ, Sandeep dairy farm channel ਵੇਖਣ ਵਾਲੇ ਸਾਰੇ ਵੱਡੇ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੰਨਾ ਮਾਣ ਤੇ ਸਤਿਕਾਰ ਦਿੰਦੇ ਆ ਭਾਜੀ, ਮਾਲ ਮਹਾਰਾਜ ਦੀ ਕਿਰਪਾ ਨਾਲ ਪਿਛਲੀ ਵੀਡੀਓ ਸਾਰਾ ਹੀ ਵਿਕ ਗਿਆ। ਅੱਜ ਵੀ ਝੋਟੀਆਂ ਬਹੁਤ ਜ਼ਿਆਦੀਆਂ ਚੰਗੀਆਂ, ਇੱਕ ਨੀਲੀ ਦੀ ਕੱਟੀ ਆ, ਭੋਡੀ ਵੀ ਝੋਟੀ ਲਿਆਂਦੀ ਆ। ਹਾਂ। ਵੀਰਾਂ ਦੀ ਫਰਮਾਇਸ਼ ਤੇ ਦੋ ਝੋਟੀਆਂ ਸੂਣ ਵਾਲੀਆਂ ਵਾ ਤੇ ਪੰਜ ਸੂਈਆਂ ਵਾ। ਜ਼ਿਆਦੀਆਂ ਚੰਗੀਆਂ, ਅਸਲ ਟੌਪ ਕੁਆਲਿਟੀ ਦੀਆਂ।
ਠੀਕ ਆ।
ਦੁੱਧ ਵਾਲੀਆਂ, ਬਿਲਕੁਲ ਤਾਜ਼ੇ ਗਿੱਲੇ ਨਾੜੂ ਤੇ ਆ, ਮਤਲਬ ਕਿ ਤੁਹਾਨੂੰ ਪਤਾ ਤਾਜ਼ੀ ਮੈਂਹ ਜਿਹੜੀ ਆ ਬੌਲੇ ਤੋਂ 10-12 ਕਿਲੋ ਤੋਂ ਸਟਾਰਟ ਹੋ ਕੇ 15, 16-16 ਕਿਲੋ ਵਾਲੀਆਂ ਹਾਂਜੀ, ਉਧਰ ਵੀ ਭਾਜੀ ਦੋ ਜਿਹੜੀ ਇੱਕ ਵਹਿੜ ਪਾਈ ਸੀ।
ਵਾ। ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂ। ਤੇ ਝੋਟੀ ਚਲੋ ਉਹ ਵੀ ਵਿਕ ਗਈਆਂ ਆਪਣੀਆਂ, ਚੰਡੀਗੜ੍ਹ ਚਲੇ ਗਈਆਂ। ਤੇ ਦੋ ਮਹੀਆਂ ਅੰਮ੍ਰਿਤਸਰ ਲੈ ਗਏ ਸੀ ਉਦਣ ਇਕੱਠੀਆਂ।
ਸਾਰਾ ਮਾਲ
ਹਾਂਜੀ, ਉਹ ਜਿਹੜੀ ਬੱਚਾ ਮਰੀ ਵਹਿੜ ਨਾ ਨੀਲੀ ਦੀ। ਹਾਂ। ਬੱਲੇ ਬੱਲੇ ਭਾਜੀ, ਅਜੇ ਤੱਕ ਫੋਨ ਮਤਲਬ ਕਿ ਟੁੱਟਣ ਨਹੀਂ ਡਿਆ। ਅੱਛਾ। ਦੋ ਤਿੰਨ ਦਿਨ ਮੇਰਾ ਫੋਨ ਖਰਾਬ ਰਿਹਾ ਵਾ ਤੇ ਵੀਰਾਂ ਨੂੰ ਮਤਲਬ ਕਿ ਕਈ ਵੀਰ ਆਂਦੇ ਖਰੇ ਫੋਨ ਬੰਦ, ਸਾਡਾ ਫੋਨ ਬੰਦ ਨਹੀਂ ਹੁੰਦਾ ਭਾਜੀ।
ਨਾ, ਕੰਮ ਹੀ
ਭਾਵੇਂ ਮਾਲ ਵਿਕ ਜੇ ਭਾਵੇਂ ਨਾ ਵਿਕੇ, 24 ਘੰਟੇ ਸਾਡਾ ਫੋਨ ਇੱਕ ਨੰਬਰ ਹੈ ਜਿਹੜਾ ਆਪਣਾ ਆਲ ਵਰਲਡ ਦੇ ਵਿੱਚ ਹੀ ਆ, ਫੋਨ ਚਾਲੂ ਰਹਿੰਦਾ। ਸਿਰਫ ਦੋ ਤਿੰਨ ਦਿਨ ਫੋਨ ਖਰਾਬ ਹੋ ਗਿਆ ਸੀ ਤੇ ਨਵਾਂ ਫੋਨ ਲਿਆਂਦਾ ਇਸੇ ਕਰਕੇ ਕਿ ਵੀਰ ਭਰਾ ਬੜੇ ਖਰਾਬ ਹੋਏ ਆ।
ਨੀਲੀ ਮੈਂਹ ਦਾ ਇੱਕ ਬਾਪੂ ਆਇਆ ਕੱਲ, ਇੰਨਾ ਕੁ ਜ਼ਿਆਦਾ ਮੈਂਹ ਦਾ ਦੀਵਾਨਾ ਹੋਇਆ ਉਹ।
ਕਹਿੰਦਾ ਕਿ ਭਾਜੀ ਇਹ ਵਾਂ ਤਾਰਾ ਸਿੰਘ ਆ ਪਿੰਡ।
ਅੱਛਾ।
ਉੱਥੋਂ ਆਏ ਚੱਲ ਕੇ, ਆਂਦੇ ਭਾਜੀ ਤੁਹਾਡੀ ਮਸ਼ਹੂਰੀ ਸੁਣ ਕੇ ਆਏ ਆ।
ਅੱਛਾ।
ਕਹਿੰਦਾ ਮੱਝ, ਮੈਂ ਕਿਹਾ ਭਾਜੀ, ਬਾਪੂ ਜੀ, ਉਹ ਤੇ ਮੱਝ ਉਦਣ ਦੀ ਵਿਕ ਗਈ ਆ। ਰਾਤੀ ਉਹਨਾਂ ਨੂੰ ਮੱਝਾਂ ਚੋਈਆਂ, ਆਂਦਾ ਬੰਦਾ ਕੋਈ ਆਂਦਾ ਕਿ ਵੀਡੀਓ ਜਿਹੜੀ ਵੀਰ ਪਾਉਂਦੇ ਆ ਨਾ, ਹਾਂ, ਇਹਨਾਂ ਕੋ ਵੀਡੀਓ ਤੇ ਹੀ ਮਾਰਦੇ ਆ, ਜਦੋਂ ਜਾ ਕੇ ਵੇਖੀਏ ਤੇ ਮਾਲ ਨਹੀਂ ਜੇ ਚਵਾਉਂਦੇ। ਹਾਂ। ਰਾਤੀ ਭਾਜੀ ਸੱਤ ਮਹੀਆਂ ਚਵਾਈਆਂ ਉਹਨਾਂ ਨੂੰ। ਹਾਂ। ਮੁੱਲ ਵੀ ਲਾਉਂਦੇ ਗਏ, ਵੀਡੀਓ ਵੀ ਵੇਂਹਦੇ ਆ। ਤੇ ਮੈਂ ਉਹਨਾਂ ਨੂੰ ਕਿਹਾ, ਬਾਪੂ ਜੀ ਭਾਵੇਂ ਇੱਥੇ ਰਾਤ ਰਹੋ, ਭਾਵੇਂ ਸਵੇਰੇ ਆ ਜਾਓ, ਫੇਰ ਚਵਾ ਕੇ। ਆਂਦਾ ਨਹੀਂ ਪੁੱਤਰਾ, ਜੋ ਵੀਡੀਓ 'ਚ ਹੁੰਦਾ ਉਹੀ ਕੁਝ ਦੱਸਦੇ ਜੇ। ਆਹ ਵੀਡੀਓ ਵੀ ਬਣਾਈ ਆ।
ਹਾਂ।
ਕਹਿੰਦਾ, ਹਾਂਜੀ, ਵਾਂ ਤਾਰਾ ਸਿੰਘ ਇੱਧਰ ਹੀ ਆ। ਅੱਛਾ। ਇਹ ਬਾਰਡਰ ਤੇ ਪੈਂਦਾ ਵਾ।
ਬਾਰਡਰ ਤੇ, ਠੀਕ ਹੈ, ਠੀਕ ਹੈ।
ਕਹਿੰਦਾ ਕਿ ਵੀਡੀਓ ਤੇ ਲੋਕ ਉਦਾਂ ਹੀ ਕਹਿੰਦੇ, ਇੱਕ ਬੰਦੇ ਦੋਵਾਂ ਬੰਦਿਆਂ ਕਿਤੇ ਡਰਾਇਆ ਹੋਊਗਾ ਕਿ ਵੀਡੀਓ ਦੇ ਬੰਦੇ ਏਦਾਂ ਕਰਦੇ ਆ, ਉੱਥੇ ਸੱਚ ਨਹੀਂ ਨਿਕਲਦਾ।
ਹਾਂ, ਹਾਂ, ਹਾਂ।
ਪਰ ਕਹਿੰਦਾ ਨਹੀਂ, ਵੇਖ ਕੇ ਮੰਨ ਗਏ ਆ। ਮੈਂ ਕਿਹਾ ਬਾਪੂ ਜੀ, ਕੋਈ ਵੀਡੀਓ ਦੇ ਮਾਲ ਕੰਮ ਜਿੰਨਾ ਸਾਫ ਸੁਥਰਾ ਹੋਊ, ਓਨਾ ਜ਼ਿਆਦਾ ਚੱਲਦਾ ਵਾ।
ਬਿਲਕੁਲ, ਬਿਲਕੁਲ ਜੀ।
ਬਾਕੀ ਜਿਹੜਾ ਕੋਈ 19-21 ਕਰਦਾ ਹੋਊਗਾ, ਉਹ ਆਪਣੇ ਸਿਰ ਤੇ ਕਰਦਾ ਹੋਊਗਾ। ਆਪਾਂ ਤੇ ਇਹੋ ਆਹਨੇ ਆ ਕਿ ਆਓ, ਤਸੱਲੀ ਕਰੋ, ਵੇਖ ਕੇ, ਅੱਖੀਂ ਵੇਖ ਕੇ ਖੜੋ ਭਾਜੀ, ਰੁਪਈਏ ਲਾਉਣੇ ਆ।
ਵਾਹ ਜੀ ਵਾਹ।
ਤੇ ਮਾਲ ਅੱਜ ਵੀ ਭਾਜੀ ਵੇਖੋ, ਕੱਟੀਆਂ ਜ਼ਿਆਦੀਆਂ ਸਪੈਸ਼ਲ ਲਿਆਂਦੀਆਂ। ਇੱਧਰ ਦੇਖੋ ਕੱਟੀ ਭਾਜੀ।
ਮੈਨੂੰ ਦਿਖਾ ਨੀਲੀ ਦੀ।
ਡਾਇਮੰਡ ਦੀ ਕੱਟੀ ਆ ਭਾਜੀ, ਉਹਨਾਂ ਦੇ ਕਹਿਣ ਦੇ ਮੁਤਾਬਕ।
ਠੀਕ ਆ, ਠੀਕ ਆ।
ਹਾਂਜੀ। ਇੱਧਰ ਦੇਖੋ ਭਾਜੀ, ਨੀਲੀ ਦੀ ਕੱਟੀ ਤੇ ਕੱਲਾ ਕੱਲਾ ਆਰ ਲੱਗਾ। ਇੱਧਰ ਦੇਖੋ ਕੱਟੀ, ਭਾਗ ਵੇਖੋ ਕੱਟੀ ਨੂੰ ਲੱਗੇ। ਇੱਧਰ ਦੇਖੋ।
ਵਾਹ ਜੀ ਵਾਹ।
ਕੱਲਾ ਕੱਲਾ ਥਣ ਲੱਗਾ ਭਾਜੀ, ਤੇ ਮਗਰ ਵੀ ਕੱਟੀ ਜੀ।
ਮਗਰ ਵੀ ਕੱਟੀ ਆ ਗਿਆ ਨਾ।
ਇੱਧਰ ਦੇਖੋ ਮਗਰ ਵੀ ਭਾਜੀ ਕੱਟੀ, ਉਹਨਾਂ ਟੀਕਾ ਚੰਗਾ ਭਰਾਇਆ। ਬਾਕੀ ਵੇਖੋ ਐ ਨੀਲੀ ਦੀ ਆ, ਥੋੜੇ ਜਿਹੇ ਡੱਬ ਜ਼ਿਆਦੇ ਆ ਗਏ ਆ।
ਹਾਂ।
ਅੱਖਾਂ ਉੱਖਾਂ ਬਿੱਲੀਆਂ, ਇੱਧਰ ਦੇਖੋ ਬੂਥੀ ਬਾਥੀ ਕੱਟੀ।
ਚੰਗੀ, ਚੰਗੀ
ਤੇ ਕੱਟੀ ਆਪ ਇਹ ਸ਼ੰਭੂ ਵੀਰ ਇੱਥੇ ਲਿਆ ਕੇ ਵਿਖਾਲ ਕੱਟੀ।
ਦੇਖ ਕਰਾਂ ਦੇ।
ਇੱਧਰ ਦੇਖੋ ਸੂਲ ਨੂੰ ਟੱਚ ਕਰ ਰਿਹਾ ਤੇ ਥਣ ਵੇਖ ਲੱਗਾ ਭਾਜੀ।
ਮੈਂ ਨਾ ਜ਼ਬਰਦਸਤ
ਲੋਕ ਵਾਲਾ ਤੇ ਸੁੰਬਾ ਥਣ ਅਸਲ ਲੱਗਾ ਵਾ ਕੱਟੀ ਨੂੰ।
ਨੀਲੀ, ਪਿਓਰ ਨੀਲੀ ਆ ਗਈ ਆ।
ਨੀਲੀ ਤੇ ਬਾਡੀ ਬੂਟੀ ਵੇਖ ਲਓ ਕੱਟਿਆ, ਪੀਸ ਲਿਆਉਣੇ ਕੱਢ ਕੇ ਸਿਰਾ ਹੀ।
ਸਿਰਾ ਹੀ।
ਹਾਂਜੀ।
ਮਗਰ ਬੱਚਾ ਵੀ ਚੰਗਾ।
ਮਗਰ ਕੱਟੀ ਵੀ ਚੰਗੀ ਜੇ।
12 ਕਿਲੋ ਦੁੱਧ ਭਾਜੀ ਕੱਟੀ ਥੱਲੇ ਹਾਜ਼ਰ ਆ।
ਠੀਕ ਆ।
ਬਿਲਕੁਲ ਪੰਜਾਂ ਤੋਂ ਛੇਆਂ ਦਿਨਾਂ ਦੀ ਸੂਈ ਆ। ਬੱਚੇ ਵੀ ਵਿਖਾ ਦਿਓ, ਨਾੜੂ ਨਾਲ ਆ, ਪੱਕੇ ਪੁੱਕੇ ਥਣਾਂ ਤੋਂ ਲੱਥ ਜਾਂਦੇ ਆ। ਅੱਗੇ ਸੇਵਾ ਨਾਲ ਅਗਲੇ ਦੇ ਘਰ 15 ਕਰ ਜੇ, 16 ਕਰ ਜੇ, ਹੁਣ 12 ਕਿਲੋ ਚੋ ਕੇ ਕੋਈ ਲੈ ਜੇ।
12 ਕਿਲੋ।
ਹਾਂਜੀ।
ਲੇਵਾ ਹਾਜ਼ਰ।
ਪਲੂਣ ਕੱਟੀ ਜੇ। ਵੇਖੋ ਭਾਜੀ, ਆ ਮਹਾਰਾਜ ਦੀ ਕਿਰਪਾ ਨਾਲ ਮਾਲ 2-2 ਲੱਖ ਦੀ ਵੀ ਮੈਂਹ ਆਉਂਦੀ ਆ। ਪਰ ਆ ਜਿਹੜੇ ਭਾਅ ਆ ਨਾ, ਹਾਰੀ ਸਾਰੀ ਮੈਂਹ ਨੂੰ ਨਹੀਂ ਲੱਗਦੇ ਭਾਜੀ।
ਨਹੀਂ ਮਿਲਦੇ।
ਇਹ ਦੇਖੋ, ਕੱਲਾ ਕੱਲਾ, ਮਤਲਬ ਕਿ ਡੇਢ ਡੇਢ ਗਿੱਠ ਦੇ ਹੀ ਥਣ ਲੱਗੇ ਨੇ, ਡੇਢ ਡੇਢ ਦੇ ਸਾਈਡਾਂ ਦੇ ਆ ਕੱਟੀ ਦਾ, ਅਸਲ ਕੱਟੀ ਆ ਭਾਜੀ।
ਤੋਰੋ, ਲਓ ਜੀ, ਵਿਖਾਓ ਜੀ।
ਦੇਖੋ ਭਾਜੀ ਕੱਟੀ ਤੇ ਬਾਕੀ ਸਾਂਭੀ ਸੂੰਭੀ ਵੀ ਘਰ ਵਾਲੇ ਬਹੁਤ ਜ਼ਿਆਦੀ ਆ। ਇਹ ਦੇਖੋ ਕੱਟੀ, ਡਾਇਮੰਡ ਪੀਸ ਹੀ ਆ ਭਾਜੀ।
ਤੋਰੋ ਕਰਾਂ ਦੇ। ਲੈ ਵੀ।
ਮਾਲ ਲਿਆਉਣਾ ਕੱਢ ਕੇ ਸੁਥਰਾ। ਤੇ ਵਿਕਦਾ ਵੀ ਭਾਜੀ ਚੁਟਕੀਆਂ ਨਾਲ ਹੀ ਆ, ਚੁਟਕੀਆਂ ਨਾਲ ਹੀ।
ਹਾਂਜੀ।
ਵਿਕਦਾ ਵੀ ਭਾਜੀ ਮਹਾਰਾਜ ਦੀ ਕਿਰਪਾ ਚੁਟਕੀਆਂ ਨਾਲ ਹੀ ਆ।
ਐਂਡ। ਆ, ਉਹ ਉਵੇਂ ਤੁਰਦੀ ਆ।
ਵੇਖ ਲਓ ਕੱਟੀ ਭਾਜੀ, ਮਹਾਰਾਜ ਦੀ ਕਿਰਪਾ ਨਾਲ ਨਾ, ਇਹ ਜਿਹੜਾ ਕੱਟੀ ਲੈ ਗਿਆ ਨਾ ਵੀਰ, ਤੇ ਮਤਲਬ ਕਿ ਦੋ ਸੂਏ ਪੀਊਗਾ ਤੇ ਨਾਲੇ ਘਰ ਬੱਧੀ ਵੀ ਕੋਈ ਆਖੂ ਭਾਜੀ ਕਿੱਥੋਂ ਲਿਆਂਦੀ ਆ।
ਤੇ ਤੋਰਾ ਮੈਂਹ ਦਾ ਵੇਖ ਲੈ, ਪੀਡੀਐਫ ਫਿਰ ਗਾਵਾਂ ਨਹੀਂ ਤੁਰਦੀਆਂ ਚੌੜੀਆਂ।
ਮੈਂ ਨਹੀਂ।
ਅਸਲ ਪੀਸ ਆ ਭਾਜੀ, ਅਸਲ ਵੇਖੋ।
ਤੁਰਿਆ ਨਹੀਂ ਜਾਂਦਾ।
ਆਹ ਚੀਜ਼ਾਂ ਨਾ ਜਿਹੜੀਆਂ ਹਾਰੀ ਸਾਰੀ ਮੈਂਹ ਨੂੰ
ਨਹੀਂ ਮਿਲਦੇ, ਨਹੀਂ ਮਿਲਦੇ।
ਹਾਂਜੀ, ਵੇਖੋ ਕੱਟੀ ਐ, ਇਹ ਤੇ ਘੋੜੀ ਨੁਕਰੀਆਂ ਵਾ, ਘੋੜੀ ਨੁਕਰੀ ਵਰਗੀ ਕੱਟੀ ਆ, ਵੇਖੋ ਇਧਰ।
ਹਾਂ।
ਬਸ ਓਏ।
ਨਹੀਂ, ਠੀਕ ਆ।
ਅਸਲ ਪੀਸ ਆ ਭਾਜੀ, ਅਸਲ।
ਅਸਲ ਪੀਸ।
ਇਹ ਤੇ ਮਹਾਰਾਜ ਚਲੋ ਜਿਹੜਾ ਲੈ ਗਿਆ ਕੱਟੀ ਨੂੰ ਤੇ ਦੁੱਧ ਵਾਲੀ ਕੱਟੀ ਆ ਭਾਜੀ।
ਦੁੱਧ ਵਾਲੀ।
ਤੇ ਨਾਲੇ ਉਹ ਮਗਰ ਬੱਚਾ ਵੀ ਚੰਗਾ ਵਾ, ਗਾਂਹ ਦੋ ਸੂਏ ਪੀਣ ਵਾਲੀ ਆ।
ਯਾਦ ਹੀ ਯਾਦ ਹੀ
ਆਪਾਂ ਨੇ ਮਾਲ ਉਹ ਲਿਆਉਣਾ ਕਿ ਜਿਹੜਾ ਅਗਲੇ ਨੂੰ ਦੋ ਸੂਏ ਫਾਇਦਾ ਹੋਵੇ ਗਾਂਹ ਫੇਰ ਚੋ ਕੇ।
ਬਸ, ਬਸ, ਬਿਲਕੁਲ।
ਐਤਕੀਂ ਤੇ ਫਾਇਦਾ ਹੈਗਾ ਹੈਗਾ ਵਾ, ਅਗਲੇ ਸੂਏ ਵੀ ਫਾਇਦਾ ਹੋਵੇ ਕਿਸੇ ਨੂੰ।
ਹਾਂਜੀ ਜੱਗੀ ਜੀ।
ਜਿਹੜਾ ਭਾਜੀ ਥਣ ਤੇ ਵਿਰਲ ਐਡਾ ਕੁ ਜ਼ਿਆਦਾ ਚੰਗਾ ਲੱਗਾ ਨਾ ਮੈਂਹ ਨੂੰ, ਇਹੋ ਜੀ 2.5-3 ਲੱਖ ਵਾਲੀ।
ਕੱਟੀ ਤੇ ਤੁਹਾਨੂੰ ਪਤਾ ਇਹੋ ਜਿਹੀਆਂ ਦਾ ਮਹਾਰਾਜ ਦੀ ਕਿਰਪਾ ਨਾਲ ਹਜੇ ਬੌਲੇ ਬੂਲੇ ਤੋਂ ਨਿਕਲੀ ਆ, ਖਾਲੀ ਹੋਈ ਆ ਕੱਟੀ। ਹਜੇ ਕੱਟੀ ਜਿਉਂ ਜਿਉਂ ਦੁੱਧ ਤੇ ਆਈ ਤਿਉਂ ਤਿਉਂ ਨਿਖਰਨਾ ਵਾ। ਕੱਟੀ ਤੇ 1.5 ਲੱਖ ਦੀ, ਪਰ ਮੁੱਲ ਬਿਲਕੁਲ ਜਾਇਜ਼ ਕਰਨੇ ਆ, ਜੋਗਾ ਕਰਦੇ ਛੋਟ ਜਿੰਨੀ ਕਰਨੀ ਆ, ਮਾਣ ਤਾਣ ਖੁੱਲ੍ਹਾ ਕਰਦੇ।
ਡੇਢ ਦੀ ਦੇ ਦਈਏ?
ਡੇਢ ਦੀ ਮੈਂ ਆਖਤਾ, ਜਿੰਨੇ ਦੀ ਦੇਣੀ ਦੇ ਦੇ, ਕਰਦੇ ਛੋਟ।
15,000 ਛੋਟ।
ਬਿਲਕੁਲ ਜਾਇਜ਼, 1.35 ਦੀ ਭਾਜੀ ਕੱਟੀ ਹੋਣੀ ਆ। ਹਾਂਜੀ।
ਜਾਣ ਦਿਓ।
ਪਰ ਜਿਹੜਾ ਵੀਰ ਕੱਟੀ ਲੈ ਜਾਊਗਾ ਨਾ ਇਹ ਨੀਲੀ ਦੀ, ਮਹਾਰਾਜ ਦੀ ਕਿਰਪਾ ਨਾਲ ਅੱਗੋਂ ਲੈ ਕੇ ਪਿੱਛੇ ਤੱਕ ਕੋਈ ਨੁਕਸ ਨਹੀਂ ਭਾਜੀ ਕੱਢ ਸਕਦਾ।
ਬਸ ਠੀਕ ਆ।
ਹਾਂਜੀ, ਵੇਖ ਲਓ ਕੱਟੀ ਕਿੱਦਾਂ ਦੀ ਆ।
ਚਲੋ।
ਸਿਫਤ ਹੁੰਦੀ ਚੀਜ਼ ਦੀ, ਇੱਧਰ ਦੇਖੋ ਭਾਜੀ ਜਹਾਜ਼।
ਗੱਭਣ।
ਦੇਖੋ, ਸੂਈ ਸੂਈ ਤਾਰੀ, ਇੱਧਰ ਦੇਖ ਲਓ, ਨਾੜੂ ਵਿਖਾਈ ਜਾਓ ਨਾਲ। ਬੱਚੇ ਵੀ ਇੱਧਰ ਦੇਖ ਲੈ ਵੀ ਸ਼ੰਭੂ, ਗਿੱਲਾ ਨਾੜੂ ਹੀ, ਮਗਰ ਕੱਟੀ ਜੇ। ਹਾਂਜੀ, ਤੀਜਾ ਤੋਂ ਚੌਥਾ ਦਿਨ ਸੂਈ ਨੂੰ ਜੇ। ਕਈ ਵਾਰ ਵੀਰ ਕਹਿ ਦਿੰਦੇ ਆ ਦੁੱਧ, ਅਸਲ ਮੈਂਹ ਭਾਜੀ 16-17 ਕਿਲੋ ਵਾਲੀ ਆ।
ਨਹੀਂ, ਵੱਡੀ ਮੈਂਹ।
ਹੁਣ 12 ਤੋਂ 13 ਕਿਲੋ ਵੇਖ ਲਓ, ਬੌਲੇ ਤੋਂ ਸਟਾਰਟ ਹੋਈ ਜੇ।
ਸਟਾਰਟ ਹੀ ਆ।
ਇੱਧਰ ਦੇਖੋ ਪਿਓਰ ਭੋਡੀ। ਤੇ ਵੇਖੋ ਸਿੰਗਲ ਹੱਡੀ ਭਾਜੀ, ਆਹ ਵੇਖੋ ਚੀਜ਼।
ਸਿੰਗਲ।
ਇੱਧਰ ਕੱਦ ਵੀ ਵੇਖ ਲਓ, ਕਿਤੇ ਛੋਟੀ ਜੀ ਨਾ ਕੋਈ ਆਖੇ।
ਨਾ, ਨਾ, ਵੱਡੀ, ਵੱਡੀ।
ਜਹਾਜ਼ ਹੀ ਆ ਭਾਜੀ, ਜਹਾਜ਼ ਹੀ।
ਪੂਰੀ, ਪੂਰੀ ਵੱਡੀ ਝੋਟੀ।
ਤੇ ਕਿਤੇ ਚੋਣ ਆ ਭਾਜੀ, ਮੈਂ ਨਾ ਜਿੱਦਾਂ ਬੰਬੀ ਚੱਲਦੀ ਆ।
ਅੱਛਾ।
ਜਿਆਦੀ ਰੂੰ ਵਰਗੀ ਪੋਲੀ ਤੇ ਬਹੁਤ ਜ਼ਿਆਦੀ ਚਵਾਈ ਖਰੀ ਲੱਗੀ ਆ।
ਵੇਖੋ।
ਹਾਂ, ਕਿਉਂ ਦੇਖ।
ਜਿਆਦੀ ਭਾਜੀ, ਇੱਧਰ ਦੇਖੋ, ਸਪੈਸ਼ਲ ਪੂਛ ਆਈ ਦੇਖੋ, ਹੱਡੀ ਹੈ ਨਹੀਂ ਪੂਛ ਦੇ ਵਿੱਚ, ਇੱਧਰ ਦੇਖੋ।
ਜੇਬ ਚ ਪਾਣਾ ਵਾ।
ਕਾਗਜ਼ ਵਰਗੀ ਭਾਜੀ ਆ, ਵੇਖੋ ਮਾੜਾ ਹੱਥ ਲਾ ਕੇ ਦੇਖੋ।
ਠੀਕ ਆ।
ਜਿਆਦੀ ਪੂਛ ਹੈ, ਕਾਗਜ਼ ਵਰਗੀ ਆ।
Quality, quality.
Quality ਹੈ।
ਤੇ ਮੈਂਹ ਵੀ ਵੇਖੋ, ਮੈਂਹ ਦਾ ਵੀ ਅੰਤ ਨਹੀਂ ਹੈ ਨਾ।
ਬਹੁਤ ਵੱਡੀ ਮੈਂਹ ਵਾ।
ਮੈਂਹ ਵੀ ਜਹਾਜ਼ ਹੀ ਆ ਤੇ।
ਜਹਾਜ਼ ਹੀ ਆ।
ਮਗਰ ਬੱਚਾ ਵੀ ਕੱਟੀਆਂ ਜੇ।
ਕੱਟੀਆਂ ਹੀ, ਇਹ ਵੀ ਤੋਰੋ।
ਆ ਜਾ, ਆ ਜਾ ਪੁੱਤ, ਆ ਜਾ।
ਤੇ ਚੋਣ ਪਸਮਾ ਮੈਂਹ ਨੂੰ ਲੱਗਾ ਇੱਕ ਨੰਬਰ ਦਾ।
ਠੀਕ ਆ। ਲੈ ਵੀ, ਦਿਖਾ ਵੀ ਕਰਾਂ ਦੇ।
ਆ ਜਾ, ਆ ਜਾ, ਆ ਜਾ। ਹੋਰ ਜੀ, ਸਤਿ ਸ਼੍ਰੀ ਅਕਾਲ ਭਾਈ। ਆ ਜਾ, ਆ ਜਾ।
ਇਹ ਵੱਡੀ ਵੱਡੀ ਮੈਂਹ ਵਾ, ਦੁੱਧ ਵਾਲੀ ਆ, ਕਿ ਨਹੀਂ?
ਹਾ ਹਾ।
ਰੋਕ ਲੈ ਮਾੜਾ, ਰੋਕ ਲਾ।
ਆ ਜਾ, ਆ ਜਾ। ਹੋਰ ਜੋ ਲੰਘ ਜਾਓ, ਆ ਜਾਓ। ਬੱਚੇ ਦਾ ਕਰਦੀ, ਤਾਜੀ ਸੂਈ ਆ ਨਾ। ਹਾਂਜੀ, ਬੱਚੇ ਦਾ ਤੇ ਤੂੰ ਕਰਦੀ, ਤਾਜੀ ਸੂਈ ਬਿਲਕੁਲ।
ਬਿਲਕੁਲ।
ਬਹੁਤ ਜ਼ਿਆਦੀ ਚੋਣ ਚਾਣ ਭਾਜੀ ਖਰੀ ਆ ਤੇ ਇਹ ਜਿਹੜਾ ਵੀਰ ਲੈ ਗਿਆ ਤੇ ਨਜ਼ਾਰੇ ਲਊਗਾ।
ਹਾਂਜੀ ਜੱਗੀ ਜੀ, ਅੰਦਰ ਬਹਾ ਦੇ ਬਾਈ,
ਅੰਦਰ ਬਹਾ ਦੇਣਾ, ਪੱਖਾ ਅੰਦਰ ਬਹਾ
ਅੰਦਰ ਬਹਾ ਦੇ, ਅੰਦਰ ਬਹਾ ਦੇ, ਬੜੀ ਹੋਣੀ।
ਹਾਂਜੀ।
ਹਾਂਜੀ।
ਉਹ ਜੋ ਕਿ ਅੰਦਰ ਬਹਾ ਲਓ ਭਾਜੀ, ਵੀ ਅੰਦਰੋਂ ਲਿਆਉਣਾ ਵਾ।
ਠੀਕ ਆ।
ਹਾਂਜੀ, ਬਿਲਕੁਲ ਤਾਜੀ ਹੈ ਜੇ, ਤਿੰਨਾਂ ਤੋਂ ਚੌਹਾਂ ਦਿਨਾਂ ਦੀ ਸੂਈ ਆ। ਮੁੱਲ ਤੇ ਮੈਂਹ ਦਾ ਕੋਈ ਵੀ ਨਹੀਂ ਜੇ, ਵੇਖ ਲਓ ਮੈਂਹ ਕਿੱਡੀ ਆ। ਮੈਂ ਯਾਰ ਭਾਵੇਂ 2.5-2.5 ਲੱਖ ਮੰਗ ਲਓ, ਪਰ ਬਿਲਕੁਲ ਜਾਇਜ਼ ਰੇਟ ਆ। ਕਿੰਨੇ ਦੇ ਦੀ ਜੋਗਿਆ?
ਦੇ ਦਈਏ 1.70 ਦੀ ਕਿ ਨਹੀਂ?
ਬਿਲਕੁਲ ਹੀ ਭਾਜੀ, ਵਿੱਚ ਛੋੜ ਛਾੜ ਜਾਇਜ਼ 1.5 ਲੱਖ ਦੀ ਭਾਜੀ ਦੇਣੀ ਆ।
1.5 ਲੱਖ ਦੇਣੀ ਆ।
ਹਾਂਜੀ, ਪਰ ਮੈਂਹ ਵੇਖ ਲਓ ਭਾਜੀ।
ਨਹੀਂ, ਠੀਕ ਆ।
ਆਹ ਵੇਖ ਲਓ, ਕੱਦ ਵੇਖ ਲਓ ਕਿੱਡਾ ਇੱਧਰ।
ਡੇਢ ਤੋਂ 5000 ਛੋੜੇ।
ਚਲੋ ਕਹਿ ਤਾ, ਇੱਧਰ ਵੇਖ ਲਓ, ਕੱਦ ਵੇਖ ਲਓ ਕਿੱਡਾ ਝੋਟੀ ਦਾ।
ਕੱਚਾ ਹੀ ਲੱਗਣਾ ਜਿਹੜਾ।
ਹਾਂ, ਠੀਕ ਆ।
ਬਿਲਕੁਲ ਜਾਇਜ਼ ਰੇਟ ਪਾਇਆ, ਮੈਂਹ ਬਹੁਤ ਜ਼ਿਆਦਾ ਖਰੀ ਆ, ਅਸਲ ਦੁੱਧ ਵਾਲੀਆਂ, ਹਾਂਜੀ।
ਆਹ ਜੈਡ ਬਲੈਕ ਆ।
ਇੱਧਰ ਦੇਖੋ ਭਾਜੀ ਕੱਟੀ, ਪਹਿਲਾ ਸੂਆ ਪਲੂਣ। ਵੇਖ ਲਓ, ਐ ਜਿਹੜੇ ਜਹਾਜ਼ ਕਿਤੇ ਪੈਦਾ ਹੁੰਦੇ, ਵੇਖ ਲਓ ਕੱਟੀਆਂ, ਵੇਖੋ ਭਾਜੀ, ਇੱਧਰ ਦੇਖੋ ਕੱਟੀ।
ਲੈ ਨਹੀਂ, ਠੀਕ ਆ।
ਸੂਰ ਨੂੰ ਤਾਂ ਇੱਧਰ ਦੇਖੋ, ਪੂਛ ਤੱਕ ਵਾਲ ਇੱਕ ਚਿੱਟਾ ਨਹੀਂ ਜੇ, ਤੇ ਸਿੰਗੀ ਵੇਖੋ ਲੱਗੀ ਨਿੱਕੀ ਨਿੱਕੀ।
ਜੱਗੀ, ਕਿੰਨੇ ਦੁੱਧ ਆ?
ਤਾਜੀ ਸੂਈ ਭਾਜੀ, 12 ਤੋਂ 13 ਕਿਲੋ ਹਾਜ਼ਰ ਹੈ ਜੇ, ਮਾਲ ਆਇਆ ਆਇਆ ਪਰਸੋਂ ਦਾ ਹੀ। ਚਾਹੇ ਤੇ ਦੋ ਦੋ ਚਾਰ ਚਾਰ ਦਿਨ ਰਹਿ ਜਾਣ ਤੇ ਫੇਰ ਤੇ ਸੇਵਾ ਬਥੇਰੀ ਹੈ, ਦੁੱਧ ਕਰ ਦਈਦਾ। ਹਜੇ ਮਈਆਂ ਆਈਆਂ ਵਾ ਤੇ ਵਿਆਹ ਹੀ ਤੁਹਾਨੂੰ ਪਤਾ ਫੌਜੀ ਦਾ, ਮੈਂ ਕਿਹਾ ਚੱਲ ਇੱਕ ਵੀਡੀਓ ਪਾ ਦਿੰਨੇ ਆ, ਮੁੜ ਕੇ ਇੱਕ ਦੋ ਦਿਨ ਲੱਗਣੇ ਆ।
ਲਓ ਜੀ, ਇਹ ਵੀ ਦਿਖਾਓ ਕਰਾਂ ਦੇ।
ਉਹਦਾ ਮਈਆਂ ਦੋ ਦੋ ਚਾਰ ਚਾਰ ਦਿਨ ਸਾਂਭ ਕੇ ਤੇ ਮਈਆਂ ਵੱਡੀਆਂ ਦੁੱਧ ਵਾਲੀਆਂ, ਦੁੱਧ ਤੇ। ਹਾਂਜੀ।
6 ਫੁੱਟ ਕੱਦ।
ਆ ਵੇਖ ਲਓ ਕੱਦ, ਹਾਈਟ ਵੇਖ ਲਓ ਝੋਟੀ ਦੀ ਕਿੱਡੀ ਆ।
ਹੈਗੀ, ਹੈਗੀ ਆ।
ਤੇ ਭਾਜੀ, ਮੈਂਹ ਨੂੰ ਚੋਣ ਲੱਗਾ ਭਾਵੇਂ ਜਵਾਕ ਬਹਿ ਤੇ ਉਹ ਵੀ ਨਹੀਂ ਕਹੂਗਾ ਵੀ ਮੈਂ
ਨਹੀਂ, ਨਹੀਂ, ਐਂਡ ਐਂਡ ਆ, ਐਂਡ।
ਮੈਂ ਨਾ ਵੇਖੋ ਕੱਟੀ ਭਾਜੀ, ਅਸਲ ਆ, ਅਸਲ।
ਐਂਡ
ਹਿਸਾਰ ਦੀ ਕੱਟੀ ਆ, ਵੇਖੋ ਐ ਅਸਲ ਠੰਡੀ ਧੀਰੀ। ਉਹ ਜੀ ਥੋੜਾ ਵੇਖੋ ਐ ਕਿਤੇ ਚੋਣ ਲੱਗੇ ਕਿਤੇ ਅੰਤੀ ਕੋਈ ਨਹੀਂ ਤੇ। ਹਾਂਜੀ। ਆ ਜਾ, ਆ ਜਾ ਪੁੱਤ, ਇੱਧਰ ਦੇਖੋ ਕੱਟੀ।
ਮਹਾਰਾਜ ਜਾਣਦਾ ਜੀ।
ਆਹ ਵੇਖੋ ਭਾਜੀ, ਆਹ ਜੇ ਮਗਰ ਬੱਚਾ ਕੱਟੀ ਦਾ, ਇੱਧਰ ਦੇਖੋ ਕੱਟੀ। ਜਿਆਦੀ ਅਸਲ ਆ ਨੇ, ਕੱਲਾ ਕੱਲਾ ਥਣ ਲੱਗਾ ਵੇਖੋ। ਚਵਾਈ ਚੁਈ ਲੱਗੀ ਕਿਤੇ ਐ ਮੋਟਰ ਹੁੰਦੀ ਜਿੱਦਾਂ। ਆ ਜਾ, ਆ ਜਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਆ ਜਾ, ਆ ਜਾ।
ਆ ਜਾ ਪੁੱਤ, ਆ ਜਾ।
ਆ ਜਾਓ, ਆ ਜਾਓ।
ਯਾਦੀ ਭਾਜੀ ਵੇਖੋ, ਸਿੰਘ ਕੁਆਲਿਟੀ ਵੇਖੋ ਕੱਟੀ ਦਾ, ਕੱਦ ਵੇਖੋ ਕੱਟੀ ਦਾ ਕਿੱਡਾ।
ਨਹੀਂ, ਜੱਗੀ, ਨਸਲ ਬਹੁਤ ਹੈ ਝੋਟੀ ਦੇ।
ਬਹੁਤ ਬਹੁਤ ਜ਼ਿਆਦਾ ਭਾਜੀ, ਮਾਲ ਸੁਥਰਾ ਦੇ। ਮਾਲ ਤੇ ਭਾਜੀ ਇੰਨਾ ਸੁਥਰਾ ਵਾ ਨਾ, ਅੱਜ ਆਇਆ ਤੇ ਮਾਲ ਇੱਕ ਇੱਕ ਦੋ ਦੋ ਦਿਨ ਇਹ ਸਾਂਭਣ ਵਾਲਾ ਸੀ, ਚੱਲ ਮੈਂ ਕਿਹਾ ਮਾਲ ਪਾ ਦਿੰਨੇ ਆ ਵੀਡੀਓ।
ਹਾਂਜੀ।
ਵਿਆਹ ਹੈ ਫੌਜੀ ਦਾ, ਮੈਂ ਕਿਹਾ ਦਿਹਾੜੀ ਕੁ ਲੱਗ ਜਾਣੀ ਆ। ਕੱਟੀ ਦੇ ਪਰ 15, 16, 16 ਦੁੱਧ ਵਾਲੀਆਂ ਮਈਆਂ ਭਾਜੀ, ਦੁੱਧ ਵਾਲੀਆਂ। ਇੱਧਰ ਦੇਖੋ, ਥਣ ਵੀ ਐ ਪਸਮ ਕੇ ਕੁੜੀ, ਇਹ ਗਿੱਠ ਗਿੱਠ ਲੰਮਾ ਕੱਢੂਗੀ ਭਾਜੀ। ਐ ਚਵਾਈ ਲੱਗੀ ਕਿਤੇ ਇੱਕ ਨੰਬਰ ਦੀ, ਬਹੁਤ ਜ਼ਿਆਦਾ ਚੋਣ ਚਾਣ ਖਰੀ ਆ।
ਬੋਲੋ।
ਕੱਟੀ ਦੇ ਵੀ ਭਾਜੀ ਵੈਸੇ ਭਾਵੇਂ ਮਈਆਂ ਦਾ ਦੋ ਦੋ ਮੁੱਲ ਕਰੀਏ ਤਾਂ ਵੀ ਜਾਇਜ਼ ਜੇ, ਬਿਲਕੁਲ ਹੀ ਜਾਇਜ਼ ਭਾਜੀ, ਡੇਢ ਦੀ ਦੇਣੀ ਆ।
ਡੇਢ ਦੇਣੀ ਆ।
ਹਾਂਜੀ, ਬਿਲਕੁਲ ਜਾਇਜ਼ ਤੇ ਕਰਨੀ ਛੋਟ ਛਾੜ।
ਚਲ ਪੰਜ ਜਾਣ ਦੇ, 1.45 ਦੀ ਆ।
ਪੰਜ ਦੀ 1.45 ਦੀ ਹੈ, ਪਰ ਆ ਮਈਆਂ ਇੱਥੇ ਆਣ ਕੇ ਕੋਈ ਵੀਰ ਵੇਖ ਕੇ ਖੜੇ।
ਬਸ ਐਂਡ ਪੀਸ ਹੀ ਆ।
ਹਾਂ, ਆਪਾਂ ਲਿਆਂਦੇ ਜੇ ਕਿ ਇੱਥੇ ਆਓ, ਵੇਖ ਕੇ ਤਸੱਲੀ ਕਰਕੇ ਖੜੋ ਮਈਆਂ ਕਿਹੜੀਆਂ ਕਿਹੜੀਆਂ। ਇੱਧਰ ਦੇਖੋ ਭਾਜੀ, ਕੱਟੀ ਦੂਜਾ ਸੂਆ।
ਸ਼ੰਭੂ, ਵਾਹ ਜੀ ਵਾਹ।
ਇਹਦਾ ਵੀ ਭਾਜੀ ਬੱਚਾ ਮਰ ਗਿਆ ਜੇ ਕੱਟੀ ਦਾ। ਬੂਸ਼ੀ ਬਣਾਈ ਜੇ, ਇਹਦੀ ਬਣਾ ਲਈ ਹੈ ਬੂਸ਼ੀ, ਉਹ ਲਾਹ ਕੇ ਲਿਆ ਬੂਸ਼ੀ ਓਏ।
ਲੈ।
ਦੂਜਾ ਸੂਆ ਜੇ, ਐਦਾਂ ਵੀ ਨਹੀਂ ਜੇ ਲੱਤ ਭਾਜੀ ਮਾਰਦੀ, ਇੱਧਰ ਦੇਖੋ, ਐਦਾਂ ਵੀ, ਇੱਧਰ ਦੇਖੋ, ਐਦਾਂ ਇੱਧਰ ਦੇਖੋ।
ਨਹੀਂ, ਝੋਟੀ ਨਸਲ ਬਹੁਤ ਹੈ ਝੋਟੀ।
ਹਾਂਜੀ ਹਾਂਜੀ, ਬੂਸ਼ੀ ਬਣਾਈ ਆ।
ਜੱਗੀ, ਦੁੱਧ ਕਿੰਨਾ?
ਦੁੱਧ ਭਾਜੀ ਕੱਟੀ ਥੱਲੇ 14 ਕਿਲੋ ਖਰਾ ਵਾ।
ਅੱਛਾ।
ਦੋ ਟਾਈਮ ਕੋਈ ਚੋ ਕੇ ਖੜੇ, ਪਰ ਕੱਟੀ ਇੱਧਰ ਦੇਖੋ, ਪੂਛ ਪਾ ਇੱਧਰ ਦੇਖੋ, ਕੱਲਾ ਕੱਲਾ ਆਰ ਲੱਗਾ ਇੱਧਰ ਦੇਖੋ।
ਠੀਕ ਆ।
ਹਾਂਜੀ, ਬਿਲਕੁਲ। ਤੇ ਇਹਦੇ ਘਰ ਤੱਕ ਦੀ ਵੀ ਭਾਜੀ ਫੁੱਲ ਗਰੰਟੀ ਜੇ। ਤੇ ਬੂਸ਼ੀ ਬਣਾਈ ਜੇ। ਆਹ ਵੇਖੋ ਬੱਚਾ ਬੂਸ਼ੀ, ਇਹ ਕੱਟੀ ਵੇਖ ਇੱਧਰ ਸ਼ੰਭੂ ਵੀਰ।
ਸਾਡੇ ਕੋਲ ਸਾਰੀ ਰਕਮ ਦੀਆਂ ਮੱਝਾਂ ਮਿਲਦੀਆਂ, ਰੈਡੀਮੇਡ ਬੱਚੇ।
ਇੱਧਰ ਦੇਖੋ ਬੱਚੇ ਵੀ ਰੈਡੀਮੇਡ।
ਰੈਡੀਮੇਡ ਬੱਚੇ।
ਜਿੱਥੇ ਮਰਜ਼ੀ।
ਰੈਡੀਮੇਡ ਬੱਚੇ ਵੀ ਆ। ਹਾਂ, ਵੇਖ ਕੇ ਹੁਣ। ਰੈਡੀਮੇਡ ਬੱਚੇ, ਮੈਂ ਗੱਲ ਹੋਈ ਆ, ਚੱਕਰ ਹੀ ਕੋਈ ਨਹੀਂ।
ਇੱਥੇ ਰੱਖ, ਇੱਥੇ ਰੱਖ।
ਚੱਕਰ ਹੀ ਕੋਈ ਨਹੀਂ।
ਆ ਵੇਖ ਲਓ ਭਾਜੀ, ਬੂਸ਼ੀ ਬਣਾਈ ਜੇ ਇਹਦੀ ਫੇਰ।
ਹਾਂ। ਇਹ ਜਾਣਾ ਕਿਤੇ?
ਇੱਧਰ ਦੇਖੋ, ਬੂਸ਼ੀ ਵਾਲੀਆਂ ਛੇਤੀ ਵੇਖਦੀਆਂ ਜੇ। ਇੱਧਰ ਦੇਖੋ ਭਾਜੀ, ਉੱਧਰ ਦੇਖੋ ਬੱਚਾ ਚੜ੍ਹਦੀ। ਐਦਾਂ ਹੀ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਆਹ ਚੀਜ਼ਾਂ ਵੇਖਦੀਆਂ ਜੇ ਸਾਡੇ ਕੋਲ।
ਕੱਪੜੇ ਆਉਂਦੇ ਰੈਡੀਮੇਡ, ਕੁੜਤੇ ਪਜਾਮੇ ਆਉਂਦੇ ਰੈਡੀਮੇਡ, ਬੱਚਿਆਂ ਵਾਲੀਆਂ ਮੱਝਾਂ।
ਇੱਧਰ ਦੇਖੋ ਭਾਜੀ।
ਹਾਂ, ਰੈਡੀਮੇਡ।
ਹਾਂਜੀ, ਹੁਣ ਇਹ ਪਸਮਣਾ ਕਿਤੇ ਕੱਟੀ ਚੋਣ ਆ ਭਾਜੀ, 14 ਕਿਲੋ ਦੁੱਧ ਖਰਾ ਹੋਊਗਾ।
14 ਕਿਲੋ,
ਹਾਂਜੀ, ਕਿਉਂਕਿ ਜਿਹੜਾ ਕਿਲੋ 2 ਕਿਲੋ ਬੱਚਾ ਚੁੰਘਦਾ ਵੀ ਬਾਲਟੀ 'ਚ ਹੀ ਪੈਣਾ ਵਾ।
ਬਾਲਟੀ ਵਾਲਾ, ਬਿਲਕੁਲ।
ਉਹ ਵੀ ਬਾਲਟੀ ਚੋਣ ਕਿਤੇ ਲੱਗੀ ਕਿਤੇ ਇੱਕ ਨੰਬਰ ਦੀ ਭਾਜੀ। ਮਾੜੀ ਜਿਹੀ ਪਸਮਾ ਕੇ ਮਾਂ ਵਿਖਾ ਦਿੰਦੇ ਆ।
ਵਿਖਾ ਦੇ, ਵਿਖਾ ਦੇ।
ਕਈ ਵਾਰ ਬੰਦਾ ਕਹਿ ਦਿੰਦਾ ਪਤਾ ਨਹੀਂ ਮਿਲੇਗਾ, ਅਗਲੇ ਦੇ ਘਰ ਤੱਕ ਦੀ ਵੀ ਫੁੱਲ ਗਰੰਟੀ ਹੋਊਗੀ। ਹਾਂਜੀ, ਇਹ ਨਹੀਂ ਕਿ ਰੱਸਾ ਸੁੱਟ ਕੇ ਵੇਖੋ, ਭਾਵੇਂ ਥੱਲੇ ਬਹਿ ਜਾਓ, ਕੋਈ ਪਰਵਾਹ ਹੀ ਨਹੀਂ ਇਹਨੂੰ।
ਨਹੀਂ, ਠੀਕ ਆ।
ਹਾਂਜੀ ਹਾਂਜੀ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਕੋਈ ਨਹੀਂ, ਰਹਿਣ ਦੇ, ਰਹਿਣ ਦੇ, ਡਰਾ ਨਾ ਨੂੰ।
ਆ ਗਈ, ਆ ਗਈ, ਆ ਗਈ।
ਆ ਜਾ ਕੱਟੀ ਉਹ। ਇੱਧਰ ਆ ਜਾ। ਇਹ ਲੱਤ ਚੁੱਕਣੀ ਥੋੜਾ ਆਪਾਂ।
ਨਾ, ਨਾ, ਨਾ।
ਬੂਸ਼ੀ ਤਾਂ ਬਣਾਈ ਆ ਕਿ ਦਿਹਾੜੀ ਕੇ ਡੰਗਰ ਬਗਾਨੇ ਥਾਂ ਜਾ ਕੇ ਨਹੀਂ ਕਰਦਾ।
ਬਿਲਕੁਲ, ਬਿਲਕੁਲ।
ਉਹ ਤਾਂ ਬੂਸ਼ੀ ਦੀ ਭਾਜੀ ਲੋੜ ਹੀ ਨਹੀਂ ਤੇ ਲੱਤ ਹੀ ਨਹੀਂ ਚੁੱਕਣੀ ਇਹਨੇ ਕਰਮਾਂ ਵਾਲੀ ਨੇ ਤੇ। ਆ ਵੇਖ ਲਓ, ਕਦੇ ਪਰਵਾਹ ਹੀ ਕੋਈ ਨਹੀਂ ਤੇ ਇਹ ਥੋੜਾ ਕਿ ਲੱਤ ਚੁੱਕ ਕੇ ਉਹਨੂੰ ਭਾਜੂ, ਉਹਨੂੰ ਭਾਜੂਗੀ। ਜਿਹੜੀਆਂ ਲੱਤ ਮਾਰਨ ਵਾਲੀਆਂ ਹੁੰਦੀਆਂ, ਉਹ ਤਾਂ ਫੂੰ ਫੜਾਕ ਕਰ ਜਾਂਦੀਆਂ ਮਿੰਟੋ ਮਿੰਟੀ ਤੇ।
ਆਹ ਚੀਜ਼ਾਂ ਨਹੀਂ ਮਿਲਦੀਆਂ।
ਨਹੀਂ ਮਿਲਦੀਆਂ।
ਮਹੀਂ ਦਾ ਬੱਚਾ ਮਰ ਜੇ ਤੇ ਪਈ ਬਾਰਡਰ ਟੱਪਣ ਤੱਕ ਜਾਂਦੀ, ਪਰ ਸੱਟ ਲਾਉਣ ਤੱਕ ਜਾਂਦੀ। ਆਹ ਵੇਖ ਲੋ, ਬੱਚੇ ਮਰਿਆ ਕੋਈ ਦੁੱਖ ਨਹੀਂ ਨਾ ਇਹਦਾ। ਲੱਤ ਨਹੀਂ ਮਾਰਨੀ ਜੋ ਮਰਜ਼ੀ ਹੋਏ।
ਬਸ ਓਏ ਪੁੱਤ।
ਨਸਲ ਬਹੁਤ ਆ ਝੋਟੀ ਦੇ।
ਹਾਂਜੀ, ਬਹੁਤ ਜ਼ਿਆਦੀ ਭਾਜੀ ਕੱਟੀ ਖਰੀ ਆ ਜੀ, ਮੇਰੇ ਹਿਸਾਬ ਨਾਲ ਦੰਦਾਂ ਜੀ ਆ ਤੇ ਅਜੇ ਉਹ ਚੌਗੀ ਆ ਮੇਰੇ ਹਿਸਾਬ ਨਾਲ ਅਜੇ। ਆ ਗਈ ਆ ਤੇ।
ਆ ਗਈ ਆ?
ਹਾਂਜੀ, ਹਾਂਜੀ। ਉਹ ਤੇ ਬੱਧਿਆਂ ਤੇ ਇੰਨਾ ਟਾਈਮ ਨਹੀਂ ਲਾਉਂਦੇ, ਫਿਰ ਵੀ ਥੋੜਾ ਡੰਗਰ ਜਦੋਂ ਖੁੱਲਾ ਹੁੰਦਾ ਨਾ, ਉਦੋਂ ਮਾੜਾ ਜਿਹਾ ਤੁਹਾਨੂੰ ਪਤਾ ਕਰ ਜਾਂਦਾ।
ਫਰਕ ਤਾਂ ਪੈਂਦਾ ਹੀ ਆ।
ਹਾਂਜੀ, ਹਾਂਜੀ।
ਸਾਡੇ ਕੋਲ ਸਾਰੀ
ਪਰ ਜਿਹੜਾ ਸੀਲ ਹੈ ਡੰਗਰ, ਉਹ ਤੁਹਾਨੂੰ ਪਤਾ ਭਾਜੀ, ਉਦਾਂ ਹੀ ਤੁਹਾਨੂੰ ਪਤਾ ਕੋਈ ਪਰਵਾਹ ਹੀ ਨਹੀਂ ਤੇ।
ਬਿਲਕੁਲ, ਬਿਲਕੁਲ।
ਹਾਂਜੀ।
ਹਾਂ, ਹੈਲੋ।
ਆਵੇ ਆ ਗਈ ਉਹਦਾ ਮਾਈ ਮਾੜਾ ਜਿਹਾ ਜੇ ਉਦਾਂ ਮਾਰ ਦਿੰਦੇ।
ਇਹਨਾਂ ਨੇ। ਹਾਂ।
ਵੇ ਨਾੜਾਂ ਐ ਕੁੜੇ ਦੂਜੇ ਪਾਸੇ ਵੀ ਲੇਵੇ ਤੇ ਐ ਫਲਾ ਦੂਗੀ ਤੇ।
ਸਪੀਕਰ ਸਾੜ ਦੇ ਨਾਲ। ਹਾਂ।
ਜਿੱਥੇ ਮਰਜ਼ੀ ਭਾਵੇਂ ਬੰਨ੍ਹ ਕੇ, ਇੱਧਰ ਦੇਖੋ, ਵਿਚਕਾਏ ਬੰਨ੍ਹ ਕੇ ਚੋ ਦੋ ਭਾਵੇਂ, ਕੋਈ ਪਰਵਾਹ ਹੀ ਨਹੀਂ ਤੇ।
ਨਹੀਂ, ਠੀਕ ਆ।
ਹਾਂਜੀ, ਇਹ ਚੋਣ ਵੀ ਕਰੇ, ਇੱਧਰ ਦੇਖੋ, ਧਰਤੀ ਪੁੱਟਣ ਵਾਲੀ ਲੱਗੀ ਆ।
ਦੇਖੋ।
ਉਹ ਥਣ ਹੱਥ ਤਿਲਕਦੇ ਆ ਨਾ, ਤੇਲ ਲੱਗਾ। ਇੱਧਰ ਦੇਖੋ। ਜਿਆਦੀ ਚੋਣ ਅਸਲ।
ਨਹੀਂ, ਬਹੁਤ ਚੰਗੇ,
ਬਹੁਤ ਜਿਆਦੀ ਆ। ਤੇਲ ਲੱਗਾ ਅਗਲੇ ਥਣਾਂ ਨੂੰ, ਹੱਥ ਤਿਲਕਦੇ ਆਵੇ।
ਇਹ ਨਹੀਂ ਵੀ ਜੱਗੀ ਨੂੰ ਮੈਂ ਦਊਗੀ।
ਜਿੰਨੇ ਜਣੇ ਮਰਜ਼ੀ ਭਾਵੇਂ ਭਾਜੀ ਬੈਠੇ ਰਹੋ ਤੇ ਭਾਵੇਂ ਜਿੰਨੇ ਜਣੇ ਮਰਜ਼ੀ ਬੈਠੇ ਰਹੋ, ਕੋਈ ਪਰਵਾਹ ਹੀ ਨਹੀਂ ਤੇ।
ਨਹੀਂ, ਠੀਕ ਹੈ।
ਬਾਲਟੀ ਭਰੂ ਪੀਪੇ ਜਿੱਡੀ ਕੱਟੀ ਭਾਜੀ। ਹਾਂਜੀ, ਐ ਵੇਖੋ, ਕੱਲਾ ਕੱਲਾ ਥਣ ਲੱਗਾ ਕਿਤੇ। ਬਾਹਲੀ ਅਸਲਿਆ ਕੱਟੀ ਐ। ਬੂਛ ਨਾ ਬੱਚਾ ਛੱਡੋ ਮਜ਼ੇ ਨਾਲ, ਨਾ ਇਹਦਾ ਮਰਨ ਦਾ ਡਰ, ਨਾ ਕੋਈ ਪਰਵਾਹ। ਹਾਂਜੀ, ਪਾਣੀ ਡੋਲ੍ਹ ਦੇ ਉੱਤੇ ਆ ਜਾ, ਪਾਣੀ ਡੋਲ੍ਹ ਦੇ ਉੱਤੇ ਆ ਜਾ, ਆ ਜਾ ਪੁੱਤ।
ਲੈ ਵਿਖਾ ਕੇ।
ਆ ਜਾ। ਆ ਵੇਖੋ ਹੁਣ ਭਾਜੀ ਕੱਟੀ ਦਾ ਥਣ ਥੁਣ ਵੇਖੋ, ਕੱਟੀ ਕੀ ਚੀਜ਼ ਆ। ਨਸਲ ਵੇਖੋ ਕੱਟੀ ਦੀ।
ਨਹੀਂ, ਸੋਹਣੀ ਝੋਟੀ, ਵੱਡੀ।
ਹੁਣ ਸਿਆਲ ਆ ਗਿਆ, ਬੂਛੀ ਵਾਲੀ ਇੱਕ ਅੱਧੀ ਆਏ ਹਫਤੇ ਮਿਲਿਆ ਕਰਨੀ ਆ।
ਉਹ ਫਿਰ ਬੱਚੇ ਬੁੱਚੇ ਫਿਰ ਤੈਨੂੰ ਪਤਾ ਹੀ ਹੈ ਜੱਗੀ।
ਠੰਡ ਡੋਲ ਆ, ਤੁਹਾਨੂੰ ਪਤਾ ਨਵ੍ਹਾਲ ਨਵੂਲ ਦਈਦੀ ਆ।
ਜੱਗੀ, ਪਹਿਲੇ ਮੁੱਲ ਇਹਦਾ?
ਕੱਟੀ ਤੇ ਭਾਜੀ ਮਹਾਰਾਜ ਦੀ ਕਿਰਪਾ ਨਾਲ ਕੱਟੀ ਤੇ 1.5 ਲੱਖ ਦੀ। ਹਾਂ। ਪਰ ਮੁੱਲ ਕੋਈ ਨਹੀਂ, ਬਿਲਕੁਲ ਜਾਇਜ਼ ਭਾਜੀ। ਬਸ ਅੱਜ ਬਿਲਕੁਲ ਜੈਸ ਨੂੰ 14 ਕਿਲੋ ਦੁੱਧ ਜਿਹੜਾ ਮਰਜ਼ੀ ਲੈ ਜੇ, ਬਸ ਸਵਾ ਦੀ ਭਾਜੀ ਦੇਣੀ ਆ।
ਸਵਾ ਲਵੇ ਲੈ।
ਹਾਂਜੀ, 1.25 ਦੀ ਦੁੱਧ ਆਣ ਕੇ ਦੋ ਟਾਈਮ ਅਸੀਂ ਚਵਾ ਕੇ ਦੇਵਾਂਗੇ ਭਾਜੀ।
ਚਲੋ।
ਇੱਧਰ ਵੇਖ ਲਓ, ਕੱਲਾ ਕੱਲਾ ਥਣ ਲੱਗਾ ਕਿ ਨਹੀਂ, ਭਾਵੇਂ ਫੇਰ ਥੱਲੇ ਬਹਿ ਜਾਓ। ਇਹ ਜਿੱਥੇ ਜਿੰਨੀ ਵਾਰ ਮਰਜ਼ੀ ਭਾਵੇਂ, ਇੱਧਰ ਦੇਖੋ, ਕੋਈ ਪਰਵਾਹ ਹੀ ਨਹੀਂ। ਹਾਂਜੀ। ਇਹ ਨਹੀਂ ਕਿ ਲੱਤ ਮਾਰੂਗੀ, ਐ ਜਿੱਦਾਂ ਮਰਜ਼ੀ। ਹਾਂਜੀ, ਬਹੁਤ ਜ਼ਿਆਦਾ ਉਹ ਰੱਖਦੀ।
ਆਹ ਜੱਗੀ?
ਇਹ ਭਾਜੀ ਵੇਖੋ, ਦੂਜਾ ਸੂਆ, ਗੱਭਣ ਜੇ।
ਅੱਛਾ, ਗੱਭਣ ਹੈ?
ਗੱਭਣ ਤਿਆਰ ਹੀ ਆ ਭਾਜੀ, ਭਾਜੀ ਕਰ ਗਈ, ਵੇਖੋ ਕੱਟੀ ਸਾਫ ਕਿੰਨੀ ਆ। ਹਾਂ।
ਤਿਆਰ ਹੀ ਆ ਨਾ?
ਤਿਆਰ ਤੇ ਆ, ਵੇਖੋ, ਓਨਾ ਹੀ ਚੱਡਾ ਗਾੜੀ ਤੇ ਓਨਾ ਹੀ ਪਿੱਛੇ। ਟਿੱਪਣ ਕਿਤੇ ਭਾਜੀ ਐ ਮੋਗੇ ਵਰਗੀ ਤੇ ਕੋਈ ਪਿੱਛੇ ਭਾਰ ਦੀ ਫੁੱਲ ਗਾਰੰਟੀ ਜੇ। ਦੂਜਾ ਸੂਆ ਸੂਣਾ ਜੇ ਭਾਜੀ ਇਹਨੇ।
ਇਹ ਵੀ ਤੋਰੋ।
ਔਰ ਬੂਛੀ ਚੁੱਕ ਕੇ ਇੱਧਰ ਦੇਖੋ ਭਾਈ ਝੋਟੀ।
ਲੈ ਵੀ।
ਪਿਓਰ ਦੂਜਾ ਸੂਆ ਭਾਜੀ ਤਿਆਰ।
ਲੈ ਵੀ ਇਹ ਵੀ ਦਿਖਾ ਜੱਗੀ, ਕਿੰਨਾ ਦੁੱਧ ਕਰ ਜੂਗੀ ਇਹ?
ਦੁੱਧ ਭਾਜੀ 12-13 ਕਿਲੋ ਪਹਿਲਾਂ ਨੇ ਕੱਢਿਆ, ਐਤਕੀ ਦੂਜਾ ਸੂਆ ਸੂਣਾ ਵਾ।
ਅੱਛਾ।
ਪਰ ਅਜੇ ਥੋੜਾ ਸਬਰ ਸੁਬਰ ਜਾਈਆਂ ਵਾ, ਜੇ ਕੱਟੀ ਨੇ ਹੋਰ ਬਣਨਾ, ਅਜੇ ਸੂੰਦੀ ਨਹੀਂ, ਇੱਕ ਦੋ ਦਿਨ ਲੈ ਜਾਣੇ ਆ। ਅਜੇ ਲੱਕਾ ਲੁੱਕਾ ਲਾਇਆ, ਕੱਲ ਜਦੋਂ ਆਈ ਬੜੀ ਚੌੜੀ ਝੋਟੀ ਭਾਜੀ। ਪਿਓਰ ਦੂਜਾ ਸੂਆ ਸੂਣਾ ਜੇ।
ਬਿਲਕੁਲ ਜੀ, ਬਿਲਕੁਲ।
ਬੜੀ ਮੈਂਹ ਸਾਫ ਬੜੀ ਆ, ਦੁੱਧ ਵਾਲੀ ਆ ਮੈਂਹ।
ਜੱਗੀ ਫਿਰ ਇਹਦਾ ਮੁੱਲ?
ਤਿੱਪਣ ਤੁੱਪਣ ਵੀ ਭਾਜੀ ਬੜੀ ਖਰੀ ਆ ਝੋਟੀ ਤੇ ਭਾਜੀ। ਸੂਈ ਹੋਵੇ ਤੇ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਭਾਵੇਂ ਡੇਢ ਕਰ ਲਈਏ, ਸਵਾ ਕਰ ਲਈਏ, ਬਿਲਕੁਲ ਜੈਸ ਨੋ ਭਾਜੀ ਅੱਜ 1.15 ਦੀ।
1.15 ਦੀ?
ਹਾਂਜੀ, ਬਸ 1.15 ਜੇ, ਦੋ ਗੱਭਣਾਂ, ਬਸ 1.15 15 ਦੀਆਂ ਦੋਵੇਂ ਹੀ।
ਦੋਵੇਂ 1.15।
ਜਿਹੜਾ ਮਰਜ਼ੀ ਆਵੇ, ਸਾਫ ਵੇਖ ਲਓ ਅਜੇ ਮੈਂਹ ਇੱਧਰ ਦੇਖੋ ਲੇਵਾ ਭਾਜੀ।
ਚੱਲ ਅੰਦਰ।
ਆ ਵੇਖੋ, ਐ ਪੂਰੀ ਬਣੀ ਆ ਜੇ ਕੱਟੀ, ਇੱਧਰ ਦੇਖੋ ਪਹਿਲਾਂ ਕੱਟੀ ਭਾਜੀ।
ਇਹ ਵੀ ਗੱਭਣ ਹੈ?
ਗੱਭਣ ਤਿਆਰ ਇਹ ਵੀ ਭਾਜੀ।
ਇਹ ਵੀ 1.15 ਦੀ?
ਇਹ ਵੀ 1.15 ਦੀ। ਉਧਰ ਦੇਖੋ ਥੱਲਾ, ਥਣ ਥੁਣ ਵੇਖੋ, ਕੱਟੀ ਲੱਗਾ, ਨਿੱਕਾ ਨਿੱਕਾ ਸਿੰਗ ਲੱਗਾ ਜੀ।
ਲੈ ਜੱਗੀ।
ਇਹ ਦੇਖੋ ਅਜੇ ਕੱਟੀ, ਇਹਨੇ ਵੀ ਨਹੀਂ ਸੂਣ ਦਾ ਕੋਈ ਪਤਾ ਭਾਜੀ।
ਠੀਕ ਆ।
ਬਹੁਤ ਜ਼ਿਆਦੀ ਬਣਨੀ ਕੁਆਲਿਟੀ ਵਾਲੀ। ਬਸ ਇਹ ਜਿਹੜਾ ਦੋਵੇਂ ਗੱਭਣਾਂ ਭਾਵੇਂ ਇਕੱਠੀਆਂ ਲੈ ਜੇ, ਭਾਵੇਂ ਕੋਈ ਕੱਲੀ ਕੱਲੀ ਲੈ ਜੇ, 1.15 15 ਦੀਆਂ ਕੱਟੀਆਂ, ਜਿਹੜਾ ਮਰਜ਼ੀ ਵੀ। ਰੰਗ ਰੁੰਗ ਵੇਖੋ ਕੱਟੀ ਦਾ ਭਾਜੀ ਕਿਦਾਂ ਦਾ।
ਨਹੀਂ, ਠੀਕ ਆ, ਬਹੁਤ ਚੰਗੀ ਝੋਟੀ ਆ।
ਸੀਲ ਸਲਾਗ ਆ ਭਾਜੀ, ਐ ਕੋਈ ਪਿੱਛੇ ਪੁੱਛੇ ਦੀ ਫੁੱਲ ਗਰੰਟੀ ਆਪਣੀ ਵੀ। ਹਾਂਜੀ, ਐ ਕੋਈ ਭਾਰ ਭੂਰ ਕਿਸੇ ਦੇ ਘਰ ਜਾ ਕੇ ਮਾਸਾ ਵੰਡ ਵੁੰਡ ਖਾਂਦੀਆਂ ਜੇ ਪੂਰਾ ਸੱਜਰਾਂ ਦੇ ਨਾਲ ਹੀ ਭਾਜੀ।
ਜੱਗੀ, ਫਿਰ ਇਹਦਾ ਮੁੱਲ?
1.15 ਦੀ ਭਾਜੀ।
ਇਹ ਵੀ 1.15 ਦੀ?
ਬਸ 1.15 ਦੀ, ਜਿਹੜਾ ਮਰਜ਼ੀ ਭਾਵੇਂ ਜੋੜਾ ਲੈ ਜੇ ਤੇ ਕੋਈ ਜੋੜਾ ਲੈ ਜਾਊਗਾ ਤੇ ਛੋਟ ਮਾਣ ਤਾਣ ਕਰ ਦਾਂਗੇ।
ਦੋਵੇਂ 1.15
ਕੱਟੀਆਂ ਸਵਾ ਕੇ ਵੀ ਸਵਾ ਸਵਾ ਲੱਖ ਦੀਆਂ, ਜਿਹਨੂੰ ਮਰਜ਼ੀ ਭਾਵੇਂ ਫੜਾ ਦੇ ਕੋਈ।
ਚਲੋ, ਤੇ ਆ ਵੀ ਗੱਭਣੀ ਆ?
ਹਾਂ, ਇਹ ਸੂਈ ਜੇ ਭਾਜੀ ਪਰਸੋਂ ਦੀ।
ਅੱਛਾ।
ਤੀਜਾ ਸੂਆ ਜੇ, 10 ਤੋਂ 11 ਕਿਲੋ ਭਾਜੀ ਬੌਲੇ ਤੋਂ ਸਟਾਰਟ ਹੋਈ ਜੇ। ਵੇਖ ਲਓ, ਮੈਂਹ ਥਣ ਤੋਂ ਲੱਗਾ ਜੇ, ਨਾੜੂ ਨਾਲ ਜੇ ਆ ਬੱਚਾ ਵਿਖਾ ਦਿਓ।
ਠੀਕ ਆ।
ਕੱਟੀ ਮਗਰ ਜੇ, ਤੀਜਾ ਦਿਨ ਸੂਈ ਨੂੰ, ਤੀਜਾ ਲਾ ਲੇ ਕੋਈ, ਸੂਆ ਤੀਜਾ ਜੇ। ਭਾ ਇਹਦਾ ਬਿਲਕੁਲ ਜਾਇਜ਼, ਲਾਸਟ ਆਫਰ ਹੀ।
ਹਾਂ।
ਬਸ 90,000 ਦੀ ਭਾਜੀ।
90,000 ਦੀ?
ਤੀਜਾ ਸੂਆ, ਮੈਂਹ ਬੜੀ ਖਰੀ ਦੁੱਧ ਵਾਲੀ ਦੁੱਧ ਮੈਂਹ 14-15 ਕਿਲੋ ਕੱਢਦੀ ਜੇ।
ਜੇ। 90,000 ਦੀ। ਬਸ ਠੀਕ ਆ।
ਅਜੇ ਬੌਲੇ ਤੋਂ ਖਾਲੀ ਹੋਈ ਜੇ।
ਲੈ ਵੀ, ਇਹ ਵੀ ਦਿਖਾ ਕਰਾਂ ਦੇ।
ਚੋਣ ਚਾਣ ਭਾਜੀ ਲੱਗੀ ਕਿਤੇ ਸਪੈਸ਼ਲ ਹੀ, ਬਹੁਤੀ ਜ਼ਿਆਦਾ ਖਰੀ ਆ ਚੋਣ ਚਾਣ ਭਾਜੀ। ਹਜੇ ਸੂ ਸਾ ਮਰਾਈ ਆ ਮੈਂਹ ਨੇ, ਬਿਲਕੁਲ ਤਾਜ਼ੀ ਸੂਈ ਆ। ਬਸ ਓਏ, ਆਹ ਵੇਖ ਲਓ, ਕੱਟੀ ਬੜੀ ਚੰਗੀ ਆਹ ਜੇ ਕੱਟੀ।
ਫਿਰ ਵੀ 90,000 ਦੀ।
ਬਹੁਤ ਤਾਜ਼ੀ ਸੂਈ ਜੇ ਬਿਲਕੁਲ।
ਚਲੋ, ਬਸ ਆਹੀ ਹੈ ਪਰਲੀ 7, ਆਹੀ 6-7 ਲੱਖ ਪੀਸ ਆ।
ਇਹ ਭਾਜੀ ਪੀਸ ਜੇ ਬਸ 6
ਤੇ ਤੁਹਾਨੂੰ ਪਤਾ ਬਾਕੀ ਇੱਥੇ ਮੇਰਾ ਵੀਰ ਇੱਥੇ ਆ ਗਿਆ ਇੱਕ ਟਾਈਮ
ਛੋਟ ਛਾਟ ਕਰ ਦਾਂਗੇ। ਬਹੁਤ ਖਰੀ ਆ ਭਾਜੀ, ਮੈਂਹ ਵੀ ਦੁੱਧ ਵਾਲੀ ਆ। ਥਣ ਲੇਵਾ ਵੇਖੋ, ਅਜੇ ਮੈਂਹ ਨਾ ਖਾਲੀ ਹੋਈ ਆ, ਗੱਭਣ ਦੇ ਐ ਥੱਬੇ ਲਾਈ ਫਿਰਦੀ ਸੀ ਤੇ ਵੇਖੋ ਲੇਵਾ। ਬਸ ਡੇਅਰੀ ਵਾਲਿਆਂ ਦੇ ਮਤਲਬ ਦੀ ਵੀ ਭਾਵੇਂ ਘਰ ਵਾਲਾ ਲੈ ਜੇ। ਆਹ ਸੱਤ ਮੱਝਾਂ ਜੇ, ਆਪਣੀਆਂ ਪੰਜ ਸੂਈਆਂ, ਦੋ ਗੱਭਣਾਂ ਵਾ, ਚੋ ਕੇ ਤਸੱਲੀ ਕਰਕੇ ਗੱਭਣਾਂ ਦੀ, ਥਣਾਂ ਦੀ ਤੇ ਪਿੱਛੇ ਦੀ ਗਰੰਟੀ, ਭਾਵੇਂ ਇੱਥੇ ਕੋਈ 2 ਦਿਨ ਆਪਣੀ ਜਾਣ ਕੇ ਚੈੱਕ ਕਰ ਲੇ।
ਬਿਲਕੁਲ, ਬਿਲਕੁਲ।
ਹਾਂਜੀ, ਬਾਕੀ ਅਗਲੇ ਦੇ ਘਰ ਚਲੋ ਜਾ ਕੇ, ਅਗਲੇ ਦੇ ਘਰ ਤੁਹਾਨੂੰ ਪਤਾ ਸਾਂਭਣਾ ਪੈਂਦਾ ਡੰਗਰ।
ਬਿਲਕੁਲ ਜੀ।
ਇਹੋ ਜਿਹਾ ਹੁਣ ਬੱਚਾ ਮਰੀ ਵੀ ਆਪਣੇ ਸਾਡੇ ਘਰ, ਅਗਲੇ ਦੇ ਘਰ ਵੀ ਬੱਚਾ ਮਰੀ ਦੀ ਤਸੱਲੀ ਹੋਊਗੀ।
ਚਲੋ।
ਜੇ 19-21 ਕਰੂਗੀ ਨਾ ਕਿਸੇ ਘਰ, ਤਾਂ ਵੀ ਆਪਾਂ ਮੰਗਾ ਲਾਂਗੇ, ਕੋਈ ਗੱਲ ਨਹੀਂ। ਹਾਂਜੀ, ਤੇ ਨਾਮ ਆਪਣਾ ਜਗਜੀਤ ਸਿੰਘ ਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 8427780953।
ਸਤਿ ਸ਼੍ਰੀ ਅਕਾਲ।